ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਇੱਕ ਮਾਣਮੱਤਾ ਨਗਰ। ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਸੁਖੀਏ ਦੇ ਵਿੱਚ। ਕੋਟ ਸੁਖੀਆ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਗਿਆ, ਭਲੂਰ ਦਾ ਪਿੰਡ ਇਹ ਗਵੰਡੀ ਆ, ਧੂੜਕੋਟ ਪਿੰਡ ਦਾ ਇਹ ਗਵੰਡੀ ਪਿੰਡ ਆ। ਤੇ ਜੇ ਆਪਾਂ ਕਰ ਲਈਏ ਗੱਲ ਮਿੱਤਰੋ, ਇਸ ਪਿੰਡ ਨੂੰ ਕਈ ਸੜਕਾਂ ਦੇ ਵਿੱਚ ਦੀ ਆ ਕੇ ਮੇਰੇ ਹਿਸਾਬ ਦੇ ਨਾਲ ਚਾਰੇ ਚੁਫੇਰੇ ਦੀਆਂ ਸੜਕਾਂ ਇਸ ਪਿੰਡ ਨੂੰ ਲੱਗਦੀਆਂ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਵੀਰ ਦਾ ਕੰਮ ਆ। ਤੇ ਅੱਜ ਤੁਹਾਡੇ ਲਈ ਟੌਪ ਦੇ ਜਿਹੜੇ ਭਰਾ ਨਵਾਂ ਹਾਣ ਨੂੰ ਪਿਆਰ ਕਰਦੇ ਆ ਨਾ, ਵੀ ਪਹਿਲਾ ਦੂਜਾ ਸੂਆ ਵਹਿੜਾ ਹੁਣ ਸਾਬਿਆ ਤੇ ਦੁੱਧ ਪੀ ਕੇ ਨਜ਼ਾਰਾ ਤੋਕੜ ਗੱਭਣ ਕਰਕੇ ਵੀ ਵੇਚਣ ਦਾ ਆਉਂਦਾ ਹੋਵੇ, ਉਹ ਚੀਜ਼ਾਂ ਲੈ ਕੇ ਆਇਆ ਤੁਹਾਡੇ ਲਈ। ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਵੀਰ ਨੂੰ, ਕੀ ਡਿਟੇਲ ਆ, ਕਿੰਨਵਾਂ ਕਿੰਨਵਾਂ ਸੂਆ, ਕਿੰਨੇ ਦੀ ਦੇਣੀ ਆ। ਆਓ ਕਰੀਏ ਗੱਲਾਂ ਬਾਤਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ, ਸਭ ਠੀਕ ਠਾਕ ਬਾਈ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਾਈ। ਅੱਛਾ, ਅੱਜ ਜਾਨਵਰ ਸੋਹਣਿਆ ਸੱਜਣਾ ਤੇਰੇ ਕੋਲੇ ਆ ਤਿੰਨ, ਹਨਾ?
ਹਾਂਜੀ ਬਾਈ ਜੀ।
ਅੱਛਾ ਵੀ ਆ ਇਹਦੇ ਬਾਰੇ ਦੱਸੀ ਸੋਹਣਿਆ ਵੀਰੇ ਕੀ ਡਿਟੇਲ।
ਇਹ ਬਾਈ ਜੀ ਪਹਿਲਣ ਵੈੜ ਆ ਬਾਈ ਜੀ, ਸੂਈ ਨੂੰ ਅੱਜ ਸੱਤਵਾਂ ਦਿਨ ਆ।
ਠੀਕ ਆ ਜੀ, ਠੀਕ ਆ ਵੀਰੇ।
ਪੰਦਰਾਂ ਕਿਲੋ ਦੁੱਧ ਚੋ ਕੇ ਬੰਦਾ ਜਿਹੜਾ ਮਰਜ਼ੀ ਲੈ ਜਾਏ ਬਾਈ, ਕੰਡੇ ਲਾਉਂਦੀ ਆ ਬਾਈ।
ਪੰਦਰਾਂ ਕਿਲੋ ਕੰਡੇ ਲਾਉਂਦੀ ਆ, ਅਠਾਰਾਂ ਅਠਾਰਾਂ ਉੱਨੀ ਤੇ ਕਰ ਜੂ ਪੀਕ ਲਵ।
ਚਾਰ ਟਾਈਮ ਮੇਰੇ ਘਰੇ ਚੋਵੇ ਬੰਦਾ, ਕਰ ਜੂਗੀ ਬਾਈ। ਆਪਣੀ ਆਈ ਰਾਤ ਹੀ ਆਈਆਂ ਇਹ ਬਾਈ।
ਰਾਤ ਹੀ ਆਈ ਆ, ਠੀਕ ਆ।
ਹਾਂ ਹਾਂ, ਬੱਚਾ ਦੇਗੀ ਬਾਈ ਇਹ, ਨਾੜੂ ਦਾ ਬੱਚੇ ਦਾ ਨਾਲ ਹੀ ਆ।
ਵੱਛਾ ਦੇਗੀ ਵੀਰੇ ਕਿ ਵੱਛੀ? ਠੀਕ ਆ। ਚੋਣ ਚਾਣ ਕਿਵੇਂ ਲੱਗਾ ਵੀਰੇ?
ਚੋਂਦੀ ਵੀ ਠੰਡੀ ਸੀ ਦਾ, ਨਿਆਣਾ ਪਾ ਪਾਉਣਾ ਬਾਈ ਨਾ ਪਾ, ਉਹ ਤੇਰੀ ਮਰਜ਼ੀ ਆ ਬਾਈ।
ਠੀਕ ਆ, ਹੱਥ ਹੁੱਥ ਲਵਾ ਲੈਂਦੀ ਐ, ਕਰਾਈ ਤਸੱਲੀ ਕਰਾ ਦੇ।
ਹਾਂ ਬਾਈ, ਆ ਤੂੰ ਵਿਖਾ ਦਿੰਦੇ ਤੈਨੂੰ,
ਹਾਂ ਲੈ ਓਕੇ ਜਮਾ ਬਾਈ, ਮਾਰ ਦੇ ਦੋ ਦੋ ਧਾਰਾਂ ਵੀ ਫਿਰ ਹੁਣ ਫਾਈਨਲ ਕਰੀ ਦੇ।
ਲੈ ਮਾਰ ਦਿੰਦੇ ਆ ਬਾਈ।
ਹੂੰ ਨਾ ਪੁੱਤ ਲੈ ਆ ਲੈ ਮਿੱਤਰੋ ਲੈ, ਇਹ ਹੈ ਪਹਿਲਣੀ ਆ ਬਾਈ?
ਪਹਿਲਣ ਹੀ ਪਹਿਲਣ।
ਪਹਿਲਣ, ਠੀਕ ਆ ਬਾਈ। ਕਿਹੜੀਆਂ ਗੱਲਾਂ ਯਾਰ ਹਨਾ। ਹੂੰ ਧਰਤੀ ਤੇ ਮੋਰੀ ਕੱਢਦੀ ਆ, ਇਹਦਾ ਜੇ ਖਿੱਚ ਕੇ ਜੇ ਮਾਰੀਆਂ ਤਾਂ ਮੈਂ ਨਾ ਇੱਟ ਨੂੰ ਉਹਨੇ ਖੋਰ ਦੇਣਾ ਹਨਾ।
ਹਾਂ ਬਾਈ, ਕੱਢਦੀ ਆ ਬਾਈ।
ਬਹੁਤ ਚੰਗਾ ਚੋਣ ਆ ਬਾਈ ਯਾਰ।
ਹਾਂ ਬਾਈ, ਹਾਂ ਬਾਈ।
ਕਿੰਨੇ ਦੀ ਦੇਣੀ ਆ ਸੋਹਣਿਆ ਸੱਜਣਾ?
ਇਹਦਾ ਵੀ ਮੁੱਲ ਜਿੰਨਾ ਮਰਜ਼ੀ ਕਰਾਈ ਚੱਲ, ਬਿਆਸੀ ਹਜ਼ਾਰ ਦੀ ਹਾਂ ਨਾ ਹੀ ਹੋਣੀ ਆ ਬਈ ਇਹਦੀ, ਕਾਟੇ ਬਾਟੇ ਹੀ ਆ
ਹੂੰ ਕਾਟੇ ਬਾਟੇ ਕੱਢੀ ਬਾਹਰ ਨੂੰ ਤੋਰੀ ਮੜ ਲਿਆਈ ਮੇਰੇ ਕੋਲ ਰੱਸਾ। ਲੈ ਵੀ ਮਿੱਤਰੋ, ਜਮਾ ਕਾਟੇ ਬਾਟੇ ਕਰਕੇ ਬਿਆਸੀ ਹਜ਼ਾਰ ਦੀ ਮਿਲਣੀ ਆ। ਪੰਦਰਾਂ ਕਿਲੋ ਦੁੱਧ ਲਾ ਲਿਓ, ਬੋਲਾ ਲਾ ਲਿਓ, ਪਲੂਣ ਵੱਛੀ ਦੇ ਥੱਲੇ ਆ ਤੇ ਦੁੱਧ ਇਹਨੇ ਵੀਹ ਕਿਲੋ ਟੌਰਾਂ ਨਾਲ ਦੇਈ ਜਾਣਾ। ਲੇਵੇ ਲੂਵੇ ਲੋ ਬੜੀ ਖਰੀ ਆ, ਥਣ ਬੜਾ ਚੰਗਾ ਲੱਗਾ ਆ। ਵੇਖੋ ਦੋ ਦੋ ਧਾਰਾਂ ਹੀ ਮਾਰੀਆਂ ਤੇ ਇਹਨੇ ਕਿੱਲੇ ਗੱਡਤੇ ਆ। ਇਹ ਕਹਿੰਦੀ ਵੀ ਬਾਲਟੀ ਲਿਆ ਕੇ ਸੁਣਿਆ ਵੀਰਾ, ਭਾਵਾਂ ਦੀ ਹੋਣੀ ਮੇਰੇ ਥੱਲੋਂ ਪੰਜ ਛੇ ਕਿਲੋ ਫਿਰ ਦੁੱਧ ਚੋਲਾ, ਇਹਨੇ ਨਹੀਂ ਨਾ ਕਰਨੀ ਚੋਣ ਤੋਂ ਮਿੱਤਰੋ। ਜੈਲੀ ਬਹੁਤ ਆ, ਟਿਕਾਣਾ ਬੜਾ ਵੱਛੀ ਨੂੰ, ਥਣ ਲੇਵੇ ਦੀ ਬਣਾਵਟ ਬੜੀ ਚੰਗੀ ਆ, ਥਣ ਦਾ ਸਾਈਜ਼ ਤੇ ਥਣ ਦੀ ਮਜ਼ਬੂਤੀ ਬੜੀ ਚੰਗੀ ਆ, ਕਿਉਂਕਿ ਇੱਕ ਗੱਲ ਦੇ ਵਿੱਚ ਇਹ ਓਕੇ ਦੀ ਰਿਪੋਰਟ ਆ। ਵੱਡੀ ਗੱਲ ਇਹ ਆ ਵੀ ਅੱਗੇ ਗਰਮੀ ਆਉਣੀ ਆ, ਅੱਗੇ ਆ ਮਿੱਤਰੋ ਇਹਨਾਂ ਨੂੰ ਪੱਖੇ ਦੋ ਦੋ ਚਾਹੀਦੇ ਹੁੰਦੇ ਆ, ਪਰ ਇਹ ਤਾਂ ਭਾਵਾਂ ਦੀ ਤੁਸੀਂ ਨਾ ਆਪ ਕੂਲਰ ਲਾ ਕੇ ਮੂਹਰੇ ਪੈ ਜਾਓ ਚਾਰਜੀ ਤੇ ਇਹਨੂੰ ਮਗਰ ਬੁੱਲਾ ਜਿਹਾ ਵੀ ਆਈ ਗਿਆ, ਇਹਨੇ ਤਾਂ ਵੀ ਨਹੀਂ ਮਤਲਬ ਕਰਮ ਵਾਲੀ ਨੇ ਗਰਮੀ ਮਨਾਉਣੀ। ਇਹਦੇ ਬਾਰੇ ਦੋ ਮਾਰੇ ਬਾਰੇ ਦੱਸੀ ਪਈ ਆ।
ਬਈ। ਇਹ ਦੂ ਪਹਿਲਣ ਗਾਂ ਬਈ, ਇਹ ਵੀ ਇਹ ਵੀ ਰਾਤ ਹੀ ਸੂਈ ਆ।
ਇਹ ਵੀ ਪਹਿਲਣੀ ਆ, ਰਾਤ ਹੀ ਸੂਈ ਆ।
ਹਾਂ, ਜੇ ਜਿਹੜੇ ਡੰਨ ਆ ਇਹਦੀ, ਵੱਛਾ ਦੇਗੀ ਬਈ ਇਹ।
ਓਕੇ, ਬੱਚਾ ਦੇਗੀ ਵੱਛੀ ਵੀਰੇ? ਬੱਚਾ ਦੇਗੀ, ਠੀਕ ਆ
ਹਾਂ, ਤੇ ਦੁੱਧ ਮੈਂ ਰਾਤ ਕੱਢਿਆ ਸਾਢੇ ਚਾਰ ਕਿਲੋ ਰਾਤ ਦੇ ਗਿਆਰਾਂ ਵਜੇ, ਸੁਬਾਹ ਕੱਢਿਆ ਦੁੱਧ ਮੈਂ ਸਾਢੇ ਸੱਤ ਕਿਲੋ।
ਠੀਕ ਆ, ਠੀਕ ਆ, ਸਾਢੇ ਸੱਤ ਕਿਲੋ ਵੀ ਕਹਿਣ ਤੋਂ ਭਾਵੇਂ ਆ ਵੀ ਚੌਦਾਂ ਪੰਦਰਾਂ ਤੋਂ ਖਾਲੀ ਹੁੰਦੀ ਆ ਵੈੜ।
ਹਾਂ, ਖਾਲੀ ਹੁੰਦੀ ਆ ਬਾਈ, ਬਾਈ ਤੇਈ ਦੀ ਗਾਰੰਟੀ ਦਊਂਗਾ ਗਾਂ ਦੀ ਮੈਂ।
ਹੂੰ, ਦਿੰਦੀ ਆ, ਦਿੰਦੀ ਆ ਬਈ, ਗਰੰਟੀ ਘੁਮਾਉਂਦੀ ਆ।
ਹਾਂ,
ਲਿਆ ਸੋਹਣਿਆ ਸੱਜਣਾ, ਇਹਨੂੰ ਕਿੰਨੇ ਦੀ ਦੇਣਾ ਦੱਸ ਮੈਨੂੰ।
ਇਹ ਬਈ ਟਾੜਾ ਬੜਾ ਇਹਦਾ ਕਰ ਦਗੇ
ਹਾਂ, ਘਾਟਾ ਬਾਟਾ ਜਮਾਂ
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਾਈ ਇਹ
ਨਹੀਂ ਯਾਰ, ਹੋਰ ਘਾਟਾ ਬਾਟਾ ਕਰੀਏ ਇਹਦਾ ਨਹੀਂ ਸਹੀ ਲੱਗਿਆ ਮੈਨੂੰ।
ਬਈ। ਪਚਾਨਵੇਂ ਸਹੀ ਆ, ਪਚਾਨਵੇਂ ਬਈ ਆ ਬਾਨਵੇਂ ਦੀ ਦੇ ਦਾਂਗੇ ਬਾਈ।
ਨੱਬੇ ਦੀ ਦੇਣੀ ਹੈ ਯਾਰ।
ਠੀਕ ਆ ਬਾਈ।
ਹਾਂ, ਕੱਢ ਬਾਹਰ ਨੂੰ। ਲੈ ਵੀ ਮਿੱਤਰੋ, ਵੱਛੀ ਦਾ ਟਿਕਾਣਾ ਬਹੁਤ ਚੰਗਾ। ਪੈਂਹਠ ਸੱਤਰ ਹਜ਼ਾਰ ਨੂੰ ਇਹੋ ਜਿਹੀ ਵੱਛੀ ਤੋਕੜ ਗੱਭਣ ਹੋ ਕੇ ਵਿਕਦੀ ਆ, ਕਿਉਂਕਿ ਤੁਸੀਂ ਕਹਿੰਦੇ ਹੋਵੋਗੇ ਸੱਜਰ ਮਗਰੋਂ ਨਾ ਲੈਂਦਾ, ਤੋਕੜ ਗੱਭਣ ਦਾ ਪਹਿਲਾ ਸਾਬਾ ਕਹਿ ਦਿੰਦਾ।
ਆ ਵੀ ਸਾਈਡ ਨਹੀਂ ਰੱਖਦੀ ਆ, ਭਲੂਣ ਆ ਚੰਗਾ ਬਾਈ।
ਹਾਂ, ਹਮੇਸ਼ਾ ਬਾਈ ਸੋਚ ਕੇ ਲਿਆ ਕਰੋ, ਜਿਹੜੀ ਤੁਸੀਂ ਚੀਜ਼ ਸੱਜਰ ਲੱਖ ਦੀ ਲੈਂਦੇ ਆ ਉਹ ਸੱਤਰ ਅੱਸੀ ਹਜ਼ਾਰ ਨੂੰ ਵਿਕਦੀ ਹੋਵੇ। ਇਹ ਨਹੀਂ ਵੀ ਜਿਹੜੀ ਲੱਖ ਦੀ ਲਈ ਆ ਉਹ ਪੈਂਤੀ ਹਜ਼ਾਰ ਨੂੰ ਵੇਚ ਕੇ ਪਝੱਤਰ ਹਜ਼ਾਰ ਪੈਂਹਠ ਹਜ਼ਾਰ ਘਾਟਾ ਆ ਜਾਣਾ ਵਾ, ਤੇ ਉਹਨੇ ਦਾ ਤੁਸੀਂ ਦੁੱਧ ਨਹੀਂ ਪਾਇਆ ਹੁੰਦਾ, ਫਿਰ ਤੁਸੀਂ ਫਿਰ ਤੁਸੀਂ ਕਹਿੰਦੇ ਘਾਟਾ ਪੈ ਜਾਂਦਾ ਵਾ। ਮਜ਼ਬੂਤੀ ਜਦੋਂ ਅੰਗਾ ਪੈਰਾਂ ਦੀ ਗਾਂ ਲੈਣ ਲੱਗੇ ਆ, ਉਹਨੂੰ ਕ੍ਰੋਸ ਦੇਖੋ ਥੋੜਾ ਜਿਹਾ, ਉਹਦੇ ਥਣ ਦਾ ਸਾਈਜ਼ ਦੇਖੋ ਥੋੜਾ ਜਿਹਾ। ਉਹ ਪਹਿਲੇ ਸੂਏ ਵੀਹ ਬਾਈ ਕਿਲੋ ਦੁੱਧ ਪਾਉਂਦੀ ਆ, ਤਾਂ ਫਿਰ ਮਿੱਤਰੋ ਚੁੱਪ ਕਰਕੇ ਰੱਸਾ ਫੜ ਲਿਆ ਕਰੋ। ਆ ਬਾਈ ਤੋਂ ਆਪਾਂ ਇਹਨੂੰ ਵੀ ਛੱਡ ਬੱਚਾ ਬਾਈ ਸੱਜਣਾ, ਇਹਦੇ ਥੱਲੇ ਵੀ ਲਾ ਬੱਚਾ, ਇਹਦੀ ਚਵਾਈ ਵੀ ਕੀ ਕਹਿੰਦੀ ਆ, ਕਰਾਈ ਥੋੜੀ ਜਿਹੀ ਤਸੱਲੀ ਮੈਨੂੰ। ਥਣ ਥੁਣ ਦੀ ਮਜ਼ਬੂਤੀ, ਥਣ ਦਾ ਸਾਈਜ਼, ਥਣ ਦੀ ਜਿਹੜੇ ਟਿਕਾਣੇ ਵਾਲੀ ਬਣਤਰ ਬਣੀ ਹੋਈ ਆ, ਚਾਰੇ ਥਣ ਗੁਲਾਬੀ ਆ। ਤੇ ਮਿੱਤਰੋ ਉਂਝ ਵੀ ਕਰਮ ਵਾਲੀ ਦਾ ਲੇਵਾ ਲੂਵਾ ਪੂਰਾ ਪਿਆ ਗੁਲਾਬੀ ਆ। ਓਕੇ ਦੀ। ਲੈ ਮਿੱਤਰੋ, ਚੋਣ ਚਾਣ ਬਹੁਤ ਚੰਗਾ ਲੱਗਾ ਵੱਛੀ ਨੂੰ, ਕਿਉਂਕਿ ਪਹਿਲਾਂ ਨਾ ਹਜੇ ਹਜੇ ਤਾਂ ਇਹਦੀ ਚਵਾਈ ਬਣਨੀ ਆ, ਹਜੇ ਤਾਂ ਇਹਨੇ ਦੁੱਧ ਬਣਾ ਲਿਆ ਨਾ ਜਦੋਂ ਦੂਜਾ ਦੀਆਂ ਮਾਰਦੇ ਵੀਰੇ। ਬੋਲਾ ਵੇਖੋ ਤੁਸੀਂ, ਐਨ ਹਜੇ ਤਾਂ ਪੀਲਾ ਪਿਆ ਹੋਵੇ ਉਸੇ ਤਰ੍ਹਾਂ ਹੀ। ਚੋਣ ਚਾਣ ਬੜਾ ਚੰਗਾ ਕੱਢਿਆ ਹਨਾ। ਨਹੀਂ ਠੀਕ ਆ, ਬਸ ਬਣਦੇ ਵੀਰੇ।
ਹਾਂ ਬਾਈ,
ਓਕੇ। ਲੈ ਵੀ ਮਿੱਤਰੋ, ਵੱਛਾ ਹੀ ਇਹਦੇ ਮਗਰ ਆ। ਇਹਦੀ ਹਾਂ ਨਾ ਨੱਬੇ ਹਜ਼ਾਰ ਦੀ ਆ। ਆ ਬਿਆਸੀ ਵਾਲੀ ਜੋ ਹਜੇ ਆਪਾਂ ਘਟਾਉਣਾ ਵਾ ਥੋੜਾ ਜਿਹਾ, ਇਹਦਾ ਨਹੀਂ ਮੈਂ ਕੀਤੀ ਸੀ ਕਾਰਵਾਈ। ਇੱਧਰ ਆ ਵੀ ਸੱਜਣਾ, ਪਹਿਲੇ ਨੰਬਰ ਵਾਲੀ ਦੀ ਦੱਸੀ ਮੈਨੂੰ, ਇਹਦੇ ਬਾਰੇ ਕੀ ਕਰਨਾ,
ਤੈਨੂੰ ਬਾਈ ਦੱਸਿਆ ਤਾਂ ਹੈ ਯਾਰ।
ਕਿੰਨੇ ਦੀ? ਹਾਂ ਨਾ ਕਾਟੇ ਬਾਟੇ ਜਮਾ ਜੈਸ ਤੇ ਨੋ।
ਆਪਾਂ ਰਾਤ ਰਾਤ ਆਫਰ ਹੀ ਦੇਣੀ, ਲਾਸਟ ਆਪਾਂ ਆਫਰ ਹੀ ਦੇਣੀ ਇੱਕ ਆਫਰ ਹੀ ਦੇਣੀ ਆਪਾਂ।
ਹਾਂ ਹਾਂ, ਲਾਸਟ ਤੇ ਦੇਣੀ ਆ, ਫਿਰ ਉਹ ਕਿਹੜੀ ਦੇਣੀ ਪਹਿਲਾਂ ਦੱਸ ਹੁਣ।
ਉਹ ਆਪਣਾ ਟਰਾਂਸਪੋਰਟ ਦਾ ਫ੍ਰੀ ਦਾ ਕੰਮ, ਟਰਾਂਸਪੋਰਟ ਤਿੰਨਾਂ ਦੀ ਸੌ ਚ।
ਅੱਛਾ, ਪਹੁੰਚ ਫਰੀ ਕਰ ਦੇਣੀ। ਕਿੰਨੇ ਕਿਲੋਮੀਟਰ ਦੇ ਵਿੱਚ? ਸੌ ਦੇ।
ਹਾਂ,
ਲੈ ਮਿੱਤਰੋ, ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਬਿਲਕੁਲ ਫਰੀ ਆ, ਵੀ ਕਿਰਾਇਆ ਨਹੀਂ ਦੇਣਾ ਪੈਣਾ ਤੁਹਾਨੂੰ, ਇਕੱਲੇ ਗਾਂ ਦੇ ਪੈਸੇ ਦੇਣੇ ਪੈਣੇ ਆ, ਪਰ ਦਿੱਤੇ ਵਿੱਚ ਹੀ ਗਾਂ ਦੇ ਜਾਣਾ, ਕਿਰਾਇਆ ਵੀ ਤੁਹਾਨੂੰ ਹੀ ਪੈਣਾ। ਇਹ ਨਾ ਸੋਚਿਆ ਜੇ ਕਿਤੇ ਵੀ ਸਾਨੂੰ ਨਹੀਂ ਪੈਣਾ, ਇਹਨੇ ਦੇਣਾ ਪੱਲਿਓ ਕੋਈ ਨਹੀਂ ਦਿੰਦਾ ਅੱਜ ਕੱਲ੍ਹ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵਾ। ਆਹ ਕਾਲੀ ਵੱਛੀ ਬਾਰੇ ਦੱਸੀ ਬਈ,
ਇਹ ਵੀ ਪਹਿਲਣੀ ਆ ਬਈ, ਇਹ ਵੀ ਇਹ ਪੰਦਰਾਂ ਦਿਨਾਂ ਦੀ ਕੱਚੀ ਆ ਬਈ, ਬੰਦਾ ਕਾਪੀ ਦੇ ਲੈ ਖਲੇ।
ਇਹ ਦਿਨ ਲੈਂਦੀ ਆ ਹਨਾ ਵੀਰੇ ਹਜੇ? ਹੂੰ, ਠੀਕ ਆ ਬਾਈ, ਬਣੂਗੀ ਚੰਗੀ ਵੀਰੇ ਥੱਲੋਂ ਹਨਾ ਬਾਈ।
ਹਾਂ, ਚੰਗੀ ਬਣੂ, ਝੋਲੀ ਬਹੁਤ ਖੁੱਲੀ ਪਈ ਆ ਬਾਈ ਹਜੇ ਇਹਦੀ।
ਹੂੰ, ਇਹ ਕਿੰਨੇ ਦੀ ਦੇ ਦਈਏ ਵੀਰੇ ਅੱਜ?
ਇਹ ਬਈ ਪਚਵੰਜਾ ਹਜ਼ਾਰ ਦੀ ਬਈ,
ਨਾ ਐ ਨਾ ਕਰ, ਕਾਟੇ ਵਾਟੇ ਪੰਦਰਾਂ ਦਿਨ ਪੱਠੇ ਪਾਉਣੇ ਆ, ਸੁਬਾਹ ਉੱਠ ਕੇ ਨਵਾਉਣਾ ਪੈਣਾ ਵਾ, ਖਰਚਾ ਹੈ।
ਤਾਂ ਬਵੰਜਾ ਹੀ ਦੇ ਦਾਂਗੇ, ਬਵੰਜਾ ਦੀ।
ਪੰਤਾਲੀ ਦੀ ਜਾਣਦੀ ਹੈ, ਕਿੰਨੇ ਦੀ ਫਿਰ ਆਇਆ?
ਨਹੀਂ ਯਾਰ ਬਾਈ, ਪੰਤਾਲੀ ਹਜ਼ਾਰ ਨੂੰ ਕੁਛ ਨਹੀਂ ਬਚਦਾਗਾ, ਅੜਤਾਲੀ ਹਜ਼ਾਰ ਦੀ ਜਾਣ ਦਾਂਗੇ ਯਾਰ।
ਜਾਣ ਦੇ ਕੁਛ ਨਹੀਂ ਹੁੰਦਾ, ਲੈ ਰੱਬ ਦਾ। ਪੰਤਾਲੀ ਦੀ ਹੀ ਦੇਣੀ ਹੈ, ਜਾਣ ਦੇ। ਲੈ ਕੇ ਆ ਕੱਢ ਕੇ ਬਾਹਰ ਨੂੰ, ਖੋਲੀ ਮਾੜਾ। ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਵੱਛੀ ਤੁਸੀਂ। ਹੂੰ ਗੈਂਦੇ ਵਰਗੀ ਪਈ ਆ, ਗੋਲ ਮੋਲ ਨਿੱਗਰ ਜਾਨ ਵਾਲੀ ਤੇ ਵਜਨ ਵਾਲੀ ਵੱਛੀ ਆ। ਹਜੇ ਤਾਂ ਵੱਛੀ ਨੇ ਥੱਲੋਂ ਕੁਝ ਨਾ ਕੁਝ ਕਰਨਾ ਵਾ, ਕਿਉਂਕਿ ਹਜੇ ਦੰਦੋ ਕਿਵੇਂ ਆ ਵੀਰੇ?
ਦੰਦ ਬਈ ਆਪਾਂ ਵੇਖੀ ਨਹੀਂ ਬਈ, ਐਵੇਂ ਕਹੀਂ ਕਹੀ ਮੈਂ ਵੇਖੀ ਆ।
ਓਕੇ ਠੀਕ ਹੈ। ਨਹੀਂ ਨਹੀਂ ਠੀਕ ਆ ਬਾਈ, ਮੋੜ ਲਿਆ ਬਾਈ। ਸੋਹਣੀ ਆ ਵੈੜ, ਮੂੰਹ ਮੱਥੇ ਲੱਗਦੀ ਆ ਹਨਾ।
ਹਾਂ ਬਈ, ਜਿਹਨੇ ਬਈ।
ਹੂੰ ਹਾਂ, ਗਾਨੀਆਂ ਗੁਨੀਆਂ ਬਾਹਲਾ ਪਾ ਦਿੰਦਾ, ਉਹਦਾ ਹੀ ਲੈ ਆਉਂਦਾ ਚੰਦਰਾ ਗਾਨੀਆਂ ਪਟੇ ਹਨਾ।
ਹਾਂ ਬਈ,
ਨਹੀਂ ਠੀਕ ਆ ਬਾਈ। ਫਿਰ ਲੈ ਹੱਥ ਉੱਥ ਮਰਾ ਲੈਂਦੀ ਆ ਵੀਰੇ, ਮਾਰ ਦੇ ਮਾੜਾ ਫਿਰ।
ਹਾਂ ਬਈ, ਲੈ
ਲੈ ਵੇਖੋ ਕਿਹੜਾ ਦੀ। ਨਹੀਂ ਠੀਕ ਆ ਬਾਈ। ਅੱਛਾ ਨੰਬਰ ਕਿੰਨਾ ਵੀਰੇ ਦਈ ਮਾੜਾ ਜਿਹਾ
ਬਈ ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਜ਼ੀਰੋ ਚੁਰੰਜਾ ਤਰੇਹਠ ਤਰੇਹਠ।
ਜੀ? ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਪਝੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ, ਪ੍ਰਦੀਪ ਬਾਈ ਦਾ ਨਾਮ ਆ ਮਿੱਤਰੋ।
ਹਾਂ,
ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ ਕੀਤੀ ਹੋਈ ਆ।
ਤਿੰਨਾਂ ਗਾਈਆਂ ਦੀ ਬਈ।
ਹਾਂ, ਤਿੰਨਾਂ ਗਾਈਆਂ ਦੀ ਅਗਲੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ, ਕੈਮਰਾਮੈਨ ਗੁਰਦੀਪ ਗਿੱਲ ਦੇ।